ਚੱਲ ਭੋਲੇ, ਫਿਰ ਚੱਲੀਏ। ਹਾਏ ਮੇਰਾ ਭੋਲਾ ਜਿਹਾ।
ਓਹੋ, ਕਿੱਧਰ ਕਿੱਧਰ?
ਮੈਂ ਭੋਲਾ ਖਰੀਦ ਕੇ ਲਿਆਈ ਆ ਟੋਏ ਪੰਪ ਪੂਰਾ 1.5 ਲੱਖ ਦਾ।
1.5 ਲੱਖ ਦਾ? ਇਹੋ ਜਿਹਾ ਕੀ ਇਹ ਚ?
ਮੈਂ ਆਪਣੀ ਪੈਲੀ ਵੇਚ ਕੇ ਇਹਨੂੰ ਖਰੀਦਿਆ, ਤੈਨੂੰ ਨਹੀਂ ਪਤਾ ਇਹ ਕਿੰਨਾ ਖਾਸ ਆ।
ਭਾਈ, ਮੈਂ ਤਾਂ 5-4 ਹਜ਼ਾਰ ਵਾਲਾ ਲੈਣੇ ਨੇ ਤਾਂ ਗੱਲ ਕਰ।
ਤੂੰ ਲੈਣੇ ਆ?
ਹਾਂ।
ਤੈਨੂੰ 5-4 ਹਜ਼ਾਰ ਚ ਵੀ ਮੈਂ ਦਵਾ ਸਕਦੀ ਆ।
5-4 ਹਜ਼ਾਰ ਤੋਂ ਵੱਧ ਨਹੀਂਗਾ ਮੇਰੇ ਕੋਲੇ।
ਪੱਕੀ ਗੱਲ ਆ?
ਪੱਕੀ ਗੱਲ ਆ।
ਖਰੀਦਣੇ ਆ?
ਹਾਂ।
ਚੱਲ ਤੈਨੂੰ ਮੈਂ ਦਵਾ ਕੇ ਲਿਆਉਣੀ, ਮੈਨੂੰ ਦਵਾ ਲਿਆਈਏ।
ਜ਼ਰੂਰ ਮੰਨੂਗਾ ਜੇ ਦਵਾ ਲਿਆਂਦਾ।
ਚੱਲ ਫਿਰ।
ਆ ਜਾ ਇੱਥੇ। ਕੀ ਕਹਿੰਦੀ ਆ? ਮੈਂ 1.5 ਲੱਖ ਦਾ ਲਿਆ।
ਹਾਂਜੀ, ਦਿੱਤਾ ਜੀ।
ਮੈਂ ਤਾਂ 5-4 ਹਜ਼ਾਰ ਵਾਲਾ ਹੀ ਆ।
ਮਿਲ ਜੂਗਾ ਜੀ।
ਮਿਲ ਜੂਗਾ?
ਹਾਂਜੀ, ਹਾਂ।
ਕਿੰਨੇ ਕ ਮਿਲ ਜਾਣਗੇ 5-4 ਹਜ਼ਾਰ ਵਾਲੇ?
ਘੱਟੋ ਘੱਟ 40-50 ਜਾਨਵਰ ਪਏ।
ਅੱਛਾ, 5000 ਤੋਂ ਸ਼ੁਰੂ ਹੋ ਕੇ ਹੁੰਦਾ ਹੈ? ਕਿੰਨੇ ਇੰਨਾ ਹੁੰਦਾ ਹੈਗਾ?
ਪਿਆ 1.5-2 ਲੱਖ ਤੱਕ ਬੱਚਾ ਪਿਆ ਜੀ। ਹਾਂਜੀ ਹਾਂ।
ਠੀਕ ਹੈ, ਤੇ ਕਿੰਨੇ ਦਿਨਾਂ ਦਾ ਬੱਚਾ ਸਟਾਰਟ ਹੋ ਜਾਂਦਾ, ਕਿਸ ਤਰ੍ਹਾਂ ਦਾ ਹੁੰਦਾ?
50 ਦਿਨਾਂ ਤੋਂ ਸਟਾਰਟ ਹੋ ਜਾਂਦਾ ਜੀ ਆਪਣੇ ਲਈ ਬੱਚਾ।
ਮਿਕਸ ਸਾਰੇ ਮਿਲ ਜਾਂਦੇ ਹੈਗੇ?
ਸਾਰੇ ਮਿਲ ਜਾਂਦੇ ਜਿਹੜਾ ਮਰਜ਼ੀ ਕੋਈ।
ਕਿਹੜੀਆਂ ਕਿਹੜੀ ਬਰੀਡ?
ਆਪਣੇ ਲਈ ਟੋਏ ਕਲਚਰ ਤੇ ਹੋਰ ਬਰੀਡਾਂ ਦਾ ਵੀ ਬੱਚਾ ਲੈਣ ਲਈ ਸੰਪਰਕ ਕਰੋ ਜੀ।
ਹੂੰ, ਠੀਕ ਹੈ। ਜੇ ਆਪਾਂ ਡਿਲੀਵਰੀ ਕਰਾਉਣੀ ਹੋਵੇ?
ਜਿੱਥੇ ਮਰਜ਼ੀ ਕਰਾਓ ਜੀ, ਆਲ ਵਰਲਡ।
ਆਲ ਵਰਲਡ?
ਹਾਂਜੀ।
ਨੇੜੇ ਤੇੜੇ ਨਹੀਂ ਕੰਮ, ਯਾਨੀ ਕਿ ਆਲ ਵਰਲਡ ਕੰਮ ਹੀ ਕਰ ਦੇਣਗੇ।
ਹਾਂ, ਪਹਿਲਾਂ ਵੀ ਭੇਜੇ ਨੇ ਜੀ ਆਪਣੇ ਬੱਚੇ, ਘੱਟੋ ਘੱਟ 20-25 ਬੱਚੇ ਆਪਣੇ ਬਾਹਰ ਜਾ ਚੁੱਕੇ ਨੇ।
ਓਕੇ ਜੀ, ਧੰਨਵਾਦ। ਹੁਣ ਮੈਂ ਇਹਨਾਂ ਤੋਂ 5-4 ਹਜ਼ਾਰ ਵਾਲਾ ਲੈ ਕੇ ਚੱਲਦਾ ਬਾਈ। ਜੇ ਤੁਸੀਂ ਲੈਣੇ ਨੇ, ਹੀਰੋ ਕਲਾਂ, ਜ਼ਿਲ੍ਹਾ ਮਾਨਸਾ, ਇੱਥੇ ਆ ਸਕਦੇ ਹੋਗੇ, ਪੀਕੇ ਪੌਮ ਕੈਨਲ ਵਾਲੇ ਬਾਈ ਕੁਲਦੀਪ ਹੋਰਾਂ ਕੋਲ। ਧੰਨਵਾਦ।